ਜਿਹੜੀ media incharge Aam Aadmi party ਦੀ Ayushi Srivastava, ਜਿਨ੍ਹਾਂ ਨੇ ਇਹ ਇਨਫੋਰਮੇਸ਼ਨ ਮੀਡੀਆ ਨੂੰ ਭੇਜੀ ਕਿ ਆਹ ਬੰਦਿਆਂ ਦੀ ਸਿਕਿਉਰਿਟੀ ਘਟਾ ਦਿੱਤੀ, ਉਸੇ ਨੂੰ ਅੱਜ ਕਾਂਗਰਸ ਨੇ ਆਪਣਾ ਮੀਡੀਆ ਦੇ ਵਿੱਚ ਲਗਾ ਦਿੱਤਾ। ਉਹਦਾ ਕੀ ਜਵਾਬ? ਮਤਲਬ ਲੋਕ ਇਹ ਪੁੱਛ ਰਹੇ ਕਿ ਫਿਰ ਕਾਂਗਰਸ ਨੇ ਮੂਸੇਵਾਲੇ ਨਾਲ ਕੋਈ ਧੋਖਾ ਕੀਤਾ?
So I think you should go on to the right direction. ਜਿਹੜਾ ਹੁੰਦਾ ਹੈ ਕਿ I feel slowly slowly ਪਤਾ ਲੱਗ ਜਾਂਦਾ ਹੈ ਕਿ that who is at fault.
ਹੂੰ
ਜਿਨ੍ਹਾਂ ਲੋਕਾਂ ਨੇ ਸਿਕਿਉਰਿਟੀ ਵਿਡਰਾ ਕੀਤੀ, ਬੀਇੰਗ ਅ ਥ੍ਰੈਟ ਹੈ, ਉਹ ਲੋਕ ਜ਼ਿੰਮੇਦਾਰ ਹੋ ਸਕਦੇ ਹੈ। ਮੇਰੀ ਟੀਮ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਆ। ਅਸੀਂ ਹੁਣ ਟੀਮ ਐਕਸਪੈਂਡ ਵੀ ਕਰ ਰਹੇ ਹਾਂ ਜਿਵੇਂ ਜਿਵੇਂ ਸਾਡਾ ਇਲੈਕਸ਼ਨਸ ਆਉਂਦਾ।
ਹੂੰ
ਹੋਰ ਲੋਕ ਸੋਸ਼ਲ ਮੀਡੀਆ, ਹੋਰ ਲੋਕ ਨਿਊਜ਼ਪੇਪਰ ਨੂੰ ਵੇਖਣ ਵਾਲੇ, ਹੋਰ ਵੇਖ ਟੀਵੀ ਨੂੰ ਦੇਖਣ ਵਾਲੇ, ਅਸੀਂ ਐਕਸਪੈਂਡ ਕਰ ਰਹੇ ਹਾਂ। That is one of the expansion ਦੇ ਹਿਸਾਬ ਨਾਲ ਹੋਇਆ ਵਿਆ। ਮੈਨੂੰ ਲੱਗਦਾ ਬਤੌਰ ਰਾਜਾ ਵੜਿੰਗ ਕਿਸੇ ਵੀ ਵਿਅਕਤੀ ਦਾ, ਕਿਉਂਕਿ ਜਿਹੜਾ ਮੇਰਾ ਬੰਦਾ ਹੈ, ਮੈਂ ਤਾਂ ਉਹਨੂੰ ਕਹਿੰਦਾ ਵੀ ਆਹ ਇਨਫੋਰਮੇਸ਼ਨ ਸ਼ੇਅਰ ਕਰ ਦੇ। So that is my fault, not somebody's fault, the one who is watch uh, this computer ਚਲਾ ਰਿਹਾ ਹੈ। ਤੁਹਾਡਾ ਇਹ ਤੁਹਾਡਾ ਫਾਲਟ ਹੈ ਜਿਹੜਾ ਮੈਨੂੰ ਬੋਲਿਆ ਨਾ, ਕੈਮਰੇ ਵਾਲਾ ਨਹੀਂ, ਕੈਮਰੇ ਵਾਲੇ ਨੇ ਤਾਂ ਉਹ ਕਰਨਾ ਜੋ ਤੁਸੀਂ ਉਹਨੂੰ ਕਿਹਾ ਵੀ ਸ਼ਾਟ ਲੈ। ਸੋ ਮੈਨੂੰ ਟੂ ਬੀ ਵੈਰੀ ਓਨੈਸਟ, ਜਿਹੜੇ ਇਹ ਲੋਕ ਐ ਤਾਂ ਐਸਐਸਪੀ ਜਿਹੜਾ ਉੱਥੇ ਸੀਗਾ ਗੌਰਵ ਤੁਰਾ, ਉਸ ਵੇਲੇ ਜਦੋਂ ਮੌਤ ਹੋਈ ਸਿੱਧੂ ਦੀ, ਉਹ ਵੀ ਜ਼ਿੰਮੇਦਾਰ ਹੋ ਸਕਦਾ ਹੈ because he was there. ਉਦੋਂ ਐਸਐਸਪੀ ਸੀਗਾ, ਉਹ still is S S P, still D G Gaurav ਉਦੋਂ ਚਲਾ ਰਿਹਾ ਸੀਗਾ ਸਾਰਾ ਕੁਝ, ਉਹ ਵੀ ਹੈ। ਸਟਿਲ ਮੁੱਖ ਮੰਤਰੀ Bhagwant Singh Mann is the chief minister ਜਿਨ੍ਹਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ। ਫਾਲਟ ਉਹਨਾਂ ਦਾ ਹੈ ਜਿਨ੍ਹਾਂ ਲੋਕਾਂ ਨੂੰ ਪਤਾ ਸੀ ਵੀ ਸਿੱਧੂ ਮੂਸੇਵਾਲੇ ਨੂੰ ਥ੍ਰੈਟ ਹੈ ਤੇ ਉਹਨਾਂ ਨੇ ਫਾਈਲਾਂ ਆਪਦੇ ਆਕਾਵਾਂ ਨੂੰ ਇਹ ਨਹੀਂ ਦੱਸਿਆ ਕਿ ਇਹ ਥ੍ਰੈਟ ਹੈਗਾ, ਤੁਸੀਂ ਗਲਤ ਸਿਕਿਉਰਿਟੀ ਵਿਡਰਾਅ ਕਰ ਰਹੇ ਹੋ। ਤੁਸੀਂ ਉਹਨੂੰ ਪੋਲੀਟੀਕਲਾਈਜ਼ ਕਰਤਾ ਚੀਜ਼ ਨੂੰ, ਰਾਦਰ then ਤੁਸੀਂ ਉਹਨੂੰ ਪ੍ਰੋਫੈਸ਼ਨਲੀ ਲੈਂਦੇ। ਤੁਹਾਨੂੰ ਦੱਸਣਾ ਚਾਹੀਦਾ ਸੀ, "No sir, we will not withdraw that Sidhu Moosewala security. ਅਸੀਂ ਵਿਡਰਾਅ ਨਹੀਂ ਕਰਾਂਗੇ, ਇਹ ਗਲਤ ਗੱਲ ਕਰ ਰਹੇ ਹੋ, ਅਸੀਂ ਨਹੀਂ ਹੋਣ ਦਿਆਂਗੇ because ਉਹਨੂੰ ਥ੍ਰੈਟ ਹੈਗਾ। ਤੁਸੀਂ ਆਪਣੇ ਆਰਡਰ ਕਰ ਦਿਓ, ਬਟ ਸਾਡੇ ਹੱਥਾਂ ਨਾਲ ਆਰਡਰ ਨਹੀਂ ਜਾਣਗੇ।" ਉਹ ਉਸ ਅਫਸਰ ਦੀ ਤਾਂ ਕੋਈ ਗੱਲ ਨਹੀਂ ਕਰ ਰਿਹਾ ਦੈਟ ਇਹ ਕੋਈ ਵੀ ਏਡੀਜੀਪੀ ਸਿਕਿਉਰਿਟੀ, ਕੋਈ ਵੀ A I G security and the chief minister, ਜਿਹਨੇ ਅਖੇ ਪਾਤੀ, ਉਹਦਾ ਜ਼ਿਆਦਾ ਫਾਲਟ ਹੈ। ਹੋ ਸਕਦਾ ਉਹਦਾ ਵੀ ਚਵਾਨੀ ਫਾਲਟ ਹੋਵੇ ਵੀ ਉਹਨੂੰ ਕਹਿਤਾ ਪਾਉਣ ਨੂੰ ਉਹ ਨਾ, ਬਟ ਇੱਕ ਪੇਡ ਬੰਦਾ ਜਿਹੜਾ ਪੈਸੇ ਲੈਂਦਾ, ਇੱਕ ਪੇਡ ਬੰਦਾ ਜਿਹੜਾ ਪੈਸੇ ਲੈਂਦਾ, ਉਹ ਨੌਕਰੀ ਕਰਦਾ ਹੈ। ਉਹ ਜਦੋਂ ਨੌਕਰੀ ਕਰਦਾ ਹੈ, ਹੁਣ ਜਿਵੇਂ ਐਸਡੀਐਮ ਦੇ ਕਹਿੰਦੇ ਇਹਨੂੰ ਸੱਤ ਇਕਵੰਜਾ ਕਰਾਓ ਤੇ ਉਹ ਕਰਾ ਦਿੰਦੇ ਆ।
ਸੋ ਮੈਂ ਉਹਨੂੰ ਇਸ ਹਿਸਾਬ ਨਾਲ ਦੇਖਦਾ ਹਾਂ। But I have a love for Sidhu Moosewala ਅੰਦਰ ਇੱਥੇ, ਕਿ ਉਹਨੂੰ ਮੈਂ ਲੈ ਕੇ ਆਇਆ ਸੀ, ਮੈਂ ਰਾਹੁਲ ਗਾਂਧੀ ਨੂੰ ਮਿਲਾਇਆ ਸੀ, ਮੈਂ ਜੁਆਇਨਿੰਗ ਕਰਾਈ ਸੀ, ਉਹ ਮੇਰਾ ਭਰਾ ਸੀ, ਸੀ ਹੈਗਾ, ਰਹੇਗਾ।
ਕਿਤੇ ਉਧਰ
I love that family like anything. ਇਲਜ਼ਾਮਾਤ ਲੋਕ ਲੱਗਦੇ ਰਹਿੰਦੇ ਆ, ਕਿਸੇ ਨੇ ਦਸ ਕਰੋੜ ਦਾ ਲਾਤਾ ਸੀਗਾ ਤਾਂ ਬਾਈ ਭੋਲੇ ਨੇ ਦੱਸਿਆ ਨਾ। ਸੋ ਉਹਨਾਂ ਨੂੰ, ਪਰਿਵਾਰ ਨੂੰ ਪਤਾ ਤੇ ਮੈਨੂੰ ਪਤਾ ਹੈ ਕਿ ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦਾ। That was a very sad moment. Sidhu Sidhu is a very loving man. ਅੱਜ ਹੁੰਦਾ ਤਾਂ ਸਾਡੀ ਹੋਰ ਚੜ੍ਹਾਈ ਹੋਣੀ ਸੀ, ਮੇਰੀ ਤਾਂ ਆਪਦੀ ਚੜ੍ਹਾਈ ਹੋਣੀ ਸੀ। ਕਈਆਂ ਨੇ ਕਿਹਾ ਕਰਨਾ ਸੀ, ਸਿੱਧੂ ਨਾਲ ਮਿਲਾ ਦੇ ਯਾਰ, ਉਹ ਮੇਰਾ ਫੋਨ ਜਾਇਆ ਕਰਨਾ, ਸਿੱਧੂ ਯਾਰ ਮਿਲੀ ਇਹਨੂੰ। ਉਹ ਬੰਦਾ ਹੀ ਹੈ ਨਹੀਂ, ਹੁਣ ਕੀ ਕਰੀਏ?
ਕਿਤੇ ਇਹ ਤਾਂ ਨਹੀਂ ਵੀ ਆਮ ਆਦਮੀ ਪਾਰਟੀ ਚੋਂ ਬੰਦੇ ਲਿਆ ਕੇ ਟ੍ਰੇਨਿੰਗ ਉਹ ਕਰਾ ਰਹੇ ਹੋਣ ਵੀ ਗਾਂਹ ਨੂੰ ਮੀਡੀਆ ਕਿਵੇਂ ਕੰਟਰੋਲ ਕਰਨਾ?
ਨੋ ਨੋ, ਐਕਚੁਅਲੀ ਮਨਿੰਦਰ, ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਨਾ।
ਹੂੰ
ਜਿਹੋ ਜਿਹਾ ਘੋੜੇ ਨੂੰ ਤੁਸੀਂ ਟ੍ਰੇਨਿੰਗ ਦਿਓਗੇ, ਘੋੜੇ ਨੇ ਉਹੋ ਜਿਹਾ ਉਧਰ ਨਹੀਂ। ਘੋੜੇ ਨੂੰ ਸ਼ਾਂਤ ਬਣਾਓਗੇ, ਸ਼ਾਂਤ ਹੋ ਜਾਣਾ। ਜੇ ਉਹਨੂੰ ਕੌੜ ਬਣਾ ਲਓਗੇ, ਕੌੜ ਹੋ ਜਾਣਾ। ਕਈ ਵਾਰੀ ਬੰਦਾ ਸੱਤਾਧਾਰੀ ਵਾਲੇ ਕਹਿੰਦੇ ਕਿ ਨਹੀਂ ਓਏ, ਇਦਾਂ ਬਾਂਹ ਮਰੋੜਨੀ ਹੈ। ਅਸੀਂ ਆਪਦੇ ਬੰਦਿਆਂ ਨੂੰ ਦੱਸੀਦਾ ਕਿ ਹੱਥ ਜੋੜਨੇ, ਮਨਿੰਦਰ ਫੋਨ ਨਾ ਚੱਕੇ ਜਾਂ ਖਬਰ ਨਾ ਲਾਵੇ, ਉਲਟ ਵੀ ਲਾਵੇ, ਉਹਨੂੰ ਕਹਿੰਦੇ ਵੀਰੇ ਮਾੜਾ ਧਿਆਨ ਰੱਖੀ। ਅਸੀਂ ਅਸੀਂ ਕੌਣ ਹੁੰਦੇ? ਜਿਹੜਾ ਮਿੱਠਤ ਨਾਲ ਕੰਮ ਹੋ ਜਾਣਾ, ਉਹ ਬਾਂਹ ਮਰੋੜ ਕੇ ਨਹੀਂ ਹੁੰਦਾ। ਇਹ ਰੋਂਗ ਫਾਰਮੂਲੇ ਤੇ ਚੱਲ ਰਹੀ ਹੈ ਆਮ ਆਦਮੀ ਪਾਰਟੀ, ਇਸੇ ਕਰਕੇ ਬੈਕਫਾਇਰ ਹੋ ਰਿਹਾ। ਇਹ ਵਰਾ ਵਰਾ ਕੇ ਪੱਤਰਕਾਰਾਂ ਨੂੰ ਪਿਆਰ ਕਰਦੇ, ਚੰਗੀਆਂ ਚੀਜ਼ਾਂ ਤੇ ਕਹਿੰਦੇ ਤੇ ਓਪਨ ਕਹਿੰਦੇ ਵੀ ਤੁਸੀਂ ਦੂਜਿਆਂ ਨੂੰ ਵੀ ਸਪੇਸ ਦਿਓ, ਤਾਂ ਅੱਜ ਇਹਨਾਂ ਦੀ ਜ਼ਿਆਦਾ ਗੱਲ ਹੋਣੀ ਸੀ।
ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ।
Thank you Maninder, thank you.
ਖੁੱਲ੍ਹਾ।